ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਦਰਾਂ ਤਰੀਕ ਦੂਸਰਾ ਮਹੀਨਾ ਦੋ ਹਜ਼ਾਰ ਛੱਬੀ ਦੇ ਨਵੇਂ ਰਿਸ਼ਤੇ ਦੇਖੋ, ਮੁੰਡੇ ਕੁੜੀਆਂ ਦੇ ਨੰਬਰਾਂ ਸਮੇਤ। ਤੁਸੀਂ ਸਿੱਧੀ ਗੱਲਬਾਤ ਕਰਨੀ ਹੈ ਜੀ, ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਗਾ। ਵਧੀਆ ਪਰਿਵਾਰ ਤੋਂ ਮੁੰਡੇ ਕੁੜੀਆਂ ਦੇ ਰਿਸ਼ਤੇ ਹੈਗੇ। ਰਿਸ਼ਤਾ ਹੈ ਜੀ ਅਰੋੜਾ ਲੜਕੀ ਦਾ, ਰਾਧਾ ਸੁਆਮੀ ਪਰਿਵਾਰ ਹੈ। ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਹਿੰਦੂ ਖੱਤਰੀ, ਨਾਮ ਅਰੋੜਾ ਲੜਕੀ ਦਾ ਕਾਸਟ, ਜਨਮ ਦੋ ਹਜ਼ਾਰ ਦਾ ਬਰਥ, ਕੱਦ ਪੰਜ ਤਿੰਨ ਹੈ, ਪੜ੍ਹਾਈ ਬੀਏ ਪਾਸ, ਕੰਮ ਹੈ ਜੀ ਬਿਊਟੀਸ਼ੀਅਨ ਦਾ, ਪਿਤਾ ਜੀ ਅਕਾਊਂਟੈਂਟ ਤੇ ਮਾਤਾ ਜੀ ਹੋਮ ਮੇਕਰ, ਇੱਕ ਭਰਾ ਅਨਮੈਰਿਡ। ਏਰੀਆ ਇਹਨਾਂ ਦਾ ਕਪੂਰਥਲਾ ਜੀ। ਲੋੜ ਆ ਲੜਕਾ ਰਾਧਾ ਸੁਆਮੀ ਪਰਿਵਾਰ ਤੋਂ ਹੋਵੇ, ਵੈਸ਼ਨੂ ਹੋਵੇ, ਹਿੰਦੂ ਖੱਤਰੀ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਛਿਆਲੀ ਤੀਹ। ਅਗਲਾ ਰਿਸ਼ਤਾ ਹੈਗਾ, ਨਾਮ ਹੈ ਕੌਰ, ਕਾਸਟ ਹੈ ਨਾਈ ਸਿੱਖ, ਜਨਮ ਉੱਨੀ ਸੌ ਚੁਰਾਨਵੇਂ, ਕੱਦ ਪੰਜ ਦੋ, ਪੜ੍ਹਾਈ ਐਮ ਏ ਇੰਗਲਿਸ਼, ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਇੱਕ ਭੈਣ ਮੈਰਿਡ, ਇੱਕ ਭਰਾ ਆਸਟ੍ਰੇਲੀਆ ਅਨਮੈਰਿਡ, ਏਰੀਆ ਜੀਰਾ। ਲੋੜ ਆ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਸਰਕਾਰੀ ਨੌਕਰੀ ਜਾਂ ਫਿਰ ਐਨ ਆਰ ਆਈ ਹੋਵੇ, ਸੇਮ ਕਾਸਟ ਵਾਲੇ ਹੀ ਸੰਪਰਕ ਕਰਨ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਉਣੰਜਾ ਇਕਾਨਵੇਂ ਚਾਰ ਸੌ ਉਨਾਸੀ। ਅਗਲਾ ਰਿਸ਼ਤਾ ਹੈ ਘਰੇਲੂ ਰਾਮਗੜੀਆ ਪਰਿਵਾਰ ਤੋਂ ਲੜਕੀ ਦਾ ਰਿਸ਼ਤਾ। ਨਾਮ ਹੈ ਕੌਰ, ਉਮਰ ਬੱਤੀ ਸਾਲ, ਕਾਸਟ ਹੈ ਰਾਮਗੜੀਆ ਸਿੱਖ, ਕੱਦ ਪੰਜ ਛੇ, ਏਰੀਆ ਜਲੰਧਰ ਹੈ, ਕੰਮ ਹੈ ਘਰੇਲੂ ਲੜਕੀ, ਪੜ੍ਹਾਈ ਕਰੀ ਹੈ ਮਾਸਟਰ ਇਨ ਫਾਰਮੇਸੀ, ਪੇਰੈਂਟਸ ਸਰਕਾਰੀ ਜੌਬ ਤੋਂ ਰਿਟਾਇਰ। ਮੰਗ ਆ ਜੀ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਸਰਕਾਰੀ ਨੌਕਰੀ, ਐਨ ਆਰ ਆਈ ਜਾਂ ਸਿਟੀਜ਼ਨ ਵਾਲੇ ਸੰਪਰਕ ਕਰ ਸਕਦੇ ਆ। ਬਾਕੀ ਕੈਨੇਡਾ ਤੇ ਯੂ ਐਸ ਏ ਤੋਂ ਰਿਸ਼ਤਾ ਹੋਵੇ, ਬਹੁਤ ਵਧੀਆ ਗੱਲ ਹੈ। ਪਰਿਵਾਰ ਦਾ ਨੰਬਰ ਹੈ ਪਲੱਸ ਸੱਤ ਨੌਂ ਅੱਠ ਛੇ ਦੋ ਤਿੰਨ ਜ਼ੀਰੋ ਇੱਕ ਅੱਠ ਸੱਤ। ਅਗਲਾ ਰਿਸ਼ਤਾ ਹੈ ਘਰੇਲੂ ਲੜਕੀ ਦਾ ਦੇਖੋ, ਨਾਮ ਹੈ ਕੌਰ, ਢਿੱਲੋਂ ਗੋਤ, ਕਾਸਟ ਆ ਜੱਟ ਸਿੱਖ, ਜਨਮ ਉੱਨੀ ਸੌ ਸਤਾਨਵੇਂ, ਕੱਦ ਪੰਜ ਸੱਤ ਹੈ, ਪੜ੍ਹਾਈ ਪਲੱਸ ਦੋ, ਪੀਜੀਡੀਸੀਏ, ਏਰੀਆ ਮਾਨਸਾ। ਲੋੜ ਆ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਐਨ ਆਰ ਆਈ ਹੋਵੇ, ਮਾਲਵਾ ਏਰੀਆ ਨੂੰ ਪਹਿਲ ਹੈ। ਲੜਕੇ ਕੋਲ ਚਾਰ ਤੋਂ ਪੰਜ ਕਿੱਲੇ ਜ਼ਮੀਨ ਹੋਵੇ। ਪਰਿਵਾਰ ਦਾ ਨੰਬਰ ਹੈ ਪਲੱਸ ਨੌਂ ਸੱਤ ਅੱਠ ਇੱਕ ਚਾਰ ਜ਼ੀਰੋ ਪੰਜ ਚਾਰ ਜ਼ੀਰੋ ਨੌਂ। ਅਗਲਾ ਰਿਸ਼ਤਾ ਹੈ ਜੀ ਲੜਕੀ ਦਾ ਦੇਖੋ, ਨਾਮ ਹੈ ਕੌਰ, ਜਨਮ ਉੱਨੀ ਸੌ ਉਣਾਨਵੇਂ, ਪੜ੍ਹਾਈ ਪਲੱਸ ਟੂ ਪਾਸ, ਨਾਲ ਹੀ ਕੰਪਿਊਟਰ ਡਿਜ਼ਾਈਨਿੰਗ ਦਾ ਕੋਰਸ ਹੈ ਜੀ। ਲੜਕੀ ਦਾ ਡਿਵੋਰਸ ਹੋਇਆ ਹੈ, ਬੱਚਾ ਕੋਈ ਨਹੀਂ ਹੈਗਾ। ਕਾਸਟ ਇਹਨਾਂ ਦੀ ਹੈ ਮਹਿਰਾ ਰਾਜਪੂਤ ਕਸ਼ਯਪ, ਏਰੀਆ ਜਲੰਧਰ ਹੈ। ਰਿਸ਼ਤਾ ਲੜਕਾ ਵਧੀਆ ਤੇ ਵੈਸ਼ਨੂ ਹੋਵੇ, ਬਾਕੀ ਮਹਿਰਾ ਸਿੱਖ ਹੀ ਕਾਸਟ ਮੁੰਡੇ ਦੀ ਹੋਵੇ, ਉਹੀ ਪਰਿਵਾਰ ਵਾਲਾ ਰਿਸ਼ਤੇ ਲਈ ਸੰਪਰਕ ਕਰਿਓ। ਮੁੰਡਾ ਚੰਗੀ ਜੌਬ ਕਰਦਾ ਹੋਵੇ।
ਵਧੀਆ ਮੁੰਡਾ ਸ਼ਹਿਰ 'ਚ ਰਹਿ ਰਿਹਾ ਹੋਵੇ। ਨੰਬਰ ਹੈ ਜੀ ਅਠਾਨਵੇਂ ਸੱਤ ਸੌ ਬਹੱਤਰ ਤਰਤਾਲੀ ਨੌ ਸੌ ਉਨਤਾਲੀ। ਇਹ ਸੀ ਕੁੜੀਆਂ ਦੇ ਰਿਸ਼ਤੇ ਜੀ। ਅਗਲਾ ਰਿਸ਼ਤਾ ਹੈ ਕੁੜੀ ਦਾ, ਨਾਮ ਹੈ ਕਿਰਨਦੀਪ ਕੌਰ, ਕੈਨੇਡਾ ਸਿਟੀਜ਼ਨ ਹੈ ਜੀ, ਅਨਮੈਰਿਡ ਲੜਕੀ ਹੈ, ਜ਼ਿਲ੍ਹਾ ਲੁਧਿਆਣਾ, ਜਨਮ ਪੰਦਰਾਂ ਨਵੰਬਰ ਉੱਨੀ ਸੌ ਬਾਨਵੇਂ, ਪੜ੍ਹਾਈ ਕਰੀ ਹੈ M S C physics is electronics P V Chandigarh. ਭਰਾ ਹੈ ਜੀ ਇੱਕ ਕੈਨੇਡਾ ਸਿਟੀਜ਼ਨ, ਅਨਮੈਰਿਡ, ਕਾਸਟ ਹੈ ਰਵਿਦਾਸੀਆ, ਹਾਈਟ ਪੰਜ ਤਿੰਨ, ਕੈਨੇਡਾ R B C bank Canada ਵਿੱਚ ਵਰਕ ਫਰੋਮ ਹੋਮ ਜੌਬ। ਵਧੀਆ ਬਾਹਰਲੀ ਲੜਕੀ ਦੀ ਸੈਲਰੀ ਹੈ ਜੀ ਪੰਜਾਹ ਤੋਂ ਸੱਠ ਹਜ਼ਾਰ ਐਸ ਸਾਲਾਨਾ, ਮਤਲਬ ਡਾਲਰ ਹੈ ਜੀ ਉਧਰਲੇ ਇਹ। ਲੜਕਾ ਕੈਨੇਡਾ ਦਾ ਸਿਟੀਜ਼ਨ ਜਾਂ ਫਿਰ ਪੀਆਰ ਹੋਵੇ, ਵਰਕ ਪਰਮਿਟ ਵੀ ਵਿਚਾਰਿਆ ਜਾ ਸਕਦਾ ਹੈਗਾ। ਮਾਲਵੇ ਵਿੱਚੋਂ ਵਿਦੇਸ਼ ਜਾਣ ਦਾ ਚਾਹਵਾਨ ਚੰਗਾ ਪੜ੍ਹਿਆ ਲਿਖਿਆ ਲੜਕਾ ਸੰਪਰਕ ਕਰ ਸਕਦਾ ਹੈਗਾ। ਲੜਕੀ ਇੰਡੀਆ ਆਈ ਹੋਈ ਹੈਗੀ। ਮੈਰਿਜ ਬਿਊਰੋ ਵਾਲੇ ਫੋਨ ਨਾ ਕਰਨ ਜੀ। ਨੰਬਰ ਨੋਟ ਕਰੋ ਸੱਤਰ ਅੱਠ ਸੌ ਉਨਾਸੀ ਸਤੱਤਰ ਛੇ ਸੌ ਇੱਕ। ਅਗਲਾ ਰਿਸ਼ਤਾ ਹੈ ਜੀ ਦਸੂਹਾ ਇਹਨਾਂ ਦਾ ਏਰੀਆ ਗਾ। ਪ੍ਰੋਫਾਈਲ ਨੰਬਰ ਹੈ ਉਨਾਸੀ ਸੌ ਛਿਹੱਤਰ ਪ੍ਰੋਫਾਈਲ ਹੈ। ਨਾਮ ਕੌਰ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਬੀ ਐਸ ਸੀ ਨਰਸਿੰਗ, ਜਨਮ ਦੋ ਹਜ਼ਾਰ ਦੋ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੀ ਦਾ ਕੱਦ ਹੈ ਪੰਜ ਫੁੱਟ ਚਾਰ ਇੰਚ, ਗੋਤ ਹੈ ਬਾਜਵਾ। ਕੁੜੀ ਸੋਹਣੀ, ਸੁਨੱਖੀ ਤੇ ਸਿਆਣੀ ਤੇ ਸਮਝਦਾਰ ਹੈ। ਰਿਸ਼ਤਾ ਮੁੰਡਾ ਪੜ੍ਹਿਆ ਲਿਖਿਆ ਹੋਵੇ, ਮੁੰਡਾ ਕੈਨੇਡਾ ਜਾਂ ਜਰਮਨ ਦਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ ਜੀ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਉਨਾਸੀ ਸੌ ਛਿਹੱਤਰ ਪ੍ਰੋਫਾਈਲ ਨੰਬਰ ਤੁਸੀਂ ਲਿਖ ਕੇ WhatsApp ਤੇ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਪਰਿਵਾਰ ਵਾਲੇ ਰਿਸ਼ਤਾ ਲੈਣ ਲਈ ਸਾਡੇ ਨਾਲ ਸੰਪਰਕ ਕਰਨ। ਪਰਿਵਾਰ ਨੇ ਨੰਬਰ ਹਾਈਡ ਰੱਖਿਆ ਗਿਆ ਹੈਗਾ। ਅਗਲਾ ਰਿਸ਼ਤਾ ਹੈ ਉਨਾਸੀ ਸੌ ਸਤੱਤਰ ਪ੍ਰੋਫਾਈਲ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਪੱਚੀ ਅੱਠ ਉੱਨੀ ਸੌ ਅਠਾਨਵੇਂ, ਕੱਦ ਪੰਜ ਛੇ ਆ, ਪੜ੍ਹਾਈ ਪਲੱਸ ਟੂ ਪਾਸ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੰਮ ਸਿਲਾਈ ਦਾ ਵਧੀਆ ਜਾਣਦੀ ਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ। ਲੋੜ ਆ ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਜ਼ਮੀਨ ਮੁੰਡੇ ਨੂੰ ਤਿੰਨ ਕਿੱਲੇ ਤੱਕ ਹੋਵੇ, ਵਧੀਆ ਘਰ ਬਣਿਆ ਹੋਵੇ, ਕੁੜੀ ਸੋਹਣੀ ਤੇ ਸਮਝਦਾਰ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਉਨਾਸੀ ਸੌ ਸਤੱਤਰ ਪ੍ਰੋਫਾਈਲ ਨੰਬਰ ਦੱਸ ਕੇ ਸਾਡੇ ਤੋਂ ਰਿਸ਼ਤਾ ਲੈ ਸਕਦੇ ਹੋ। ਪਰਿਵਾਰ ਨੇ ਮੋਬਾਈਲ ਨੰਬਰ ਹਾਈਡ ਰੱਖਿਆ।
ਅਗਲੇ ਰਿਸ਼ਤੇ ਦੇਖੋ ਜੀ, ਮੁੰਡਿਆਂ ਦੇ ਮੋਬਾਈਲ ਨੰਬਰਾਂ ਸਮੇਤ ਆ। ਲਾਸਟ ਵਿੱਚ ਤਿੰਨ ਕੁੜੀਆਂ ਦੇ ਰਿਸ਼ਤੇ ਨੰਬਰਾਂ ਸਮੇਤ। ਰਿਸ਼ਤਾ ਹੈ ਜੀ ਉਨਾਸੀ ਸੌ ਅਠੱਤਰ ਪ੍ਰੋਫਾਈਲ, ਨਾਮ ਹੈ ਮਨਵੀਰ ਸਿੰਘ, ਗੋਤ ਹੈ ਜੀ ਆਹਲੂਵਾਲੀਆ, ਖੱਤਰੀ ਸਿੱਖ। ਕਾ ਉਮਰ ਹੈ ਉੱਨੀ ਸੌ ਛਿਆਨਵੇਂ, ਕੱਦ ਪੰਜ ਨੌ ਆ, ਸਾਰੀ ਫੈਮਿਲੀ ਯੂਕੇ ਸਿਟੀਜ਼ਨ, ਪੜ੍ਹਾਈ automobile diploma, occupations E V R I managing world, salary salary income monthly ਹੈ ਜੀ ਪਾਉਂਡ ਚ ਚਾਰ ਹਜ਼ਾਰ ਤੋਂ ਪੰਤਾਲੀ ਹਜ਼ਾਰ, ਚਾਰ ਹਜ਼ਾਰ ਤੋਂ ਪੰਤਾਲੀ ਸੌ ਮਨਵੀਰ ਮਨਵੀਰ ਓਨਲੀ। ਮਤਲਬ ਜਿਹਦਾ ਮੁੰਡੇ ਦਾ ਰਿਸ਼ਤਾ ਹੈਗਾ, ਉਹਦੀ ਸੈਲਰੀ ਇੰਨੀ ਹੈ ਜੀ, ਚਾਰ ਹਜ਼ਾਰ ਤੋਂ ਪੰਤਾਲੀ ਯੂਰੋ। ਨਸ਼ਾ ਰਹਿਤ ਹੈ ਜੀ ਮੁੰਡਾ, ਇੱਕ ਭਰਾ ਮੈਰਿਡ ਆ, ਮਾਤਾ ਪਿਤਾ ਜੀ ਨੇ ਫੈਮਿਲੀ 'ਚ, ਇੱਕ ਇੱਕ ਘਰ 'ਚ ਯੂਕੇ ਜੀ, ਇੱਕ ਇਹਨਾਂ ਦਾ ਘਰ ਯੂਕੇ ਹੈਗਾ। ਮੁੰਡਾ ਸਿੱਖ ਸਰਦਾਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਬਿਆਲੀ ਇਕਵੰਜਾ ਪੰਜ ਸੌ ਦਸ। ਅਗਲਾ ਰਿਸ਼ਤਾ ਹੈ, ਨਾਮ ਹੈ ਗੁਰ ਗੁਰਕੀਰਤ ਸਿੰਘ, ਕਾਸਟ ਹੈ ਅਰੋੜਾ ਸਿੱਖ, ਪ੍ਰੋਫਾਈਲ ਨੰਬਰ ਹੈ ਉਨਾਸੀ ਸੌ ਉਨਾਸੀ, ਉਮਰ ਹੈ ਜੀ ਮੁੰਡੇ ਦੀ ਪੰਦਰਾਂ ਬਾਰਾਂ ਉੱਨੀ ਸੌ ਅਠਾਨਵੇਂ, ਹਾਈਟ ਪੰਜ ਅੱਠ, ਪੜ੍ਹਾਈ ਬੀਏ ਬਿਜ਼ਨਸ ਔਨ ਬਿਜ਼ਨਸ। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ, ਇੱਕ ਭਰਾ ਹੈਗਾ, ਜ਼ਿਲ੍ਹਾ ਜਲੰਧਰ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ, ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ। ਨੰਬਰ ਨੋਟ ਕਰੋ ਪਚਾਸੀ ਚਾਰ ਸੌ ਅਠਤਾਲੀ ਚੌਂਹਠ ਚਾਰ ਸੌ ਤੀਹ। ਅਗਲਾ ਰਿਸ਼ਤਾ ਹੈ ਉਨਾਸੀ ਸੌ ਅੱਸੀ ਪ੍ਰੋਫਾਈਲ, ਨਾਮ ਹੈ ਸਿੰਘ, ਉਮਰ ਉੱਨੀ ਸੌ ਨੜਿਨਵੇਂ, ਕੱਦ ਪੰਜ ਅੱਠ, ਪੜ੍ਹਾਈ ਬੀਏ ਪਾਸ, ਏਰੀਆ ਅੰਮ੍ਰਿਤਸਰ, ਇੱਕ ਭੈਣ ਇੱਕ ਭਰਾ। ਕੰਨਿਆ ਦੀ ਲੋੜ ਹੈ ਜੀ, ਬੀਐਸਸੀ ਨਰਸਿੰਗ ਹੋਵੇ, ਬਾਹਰ ਜਾਣ ਵਾਸਤੇ, ਵਿਆਹ ਪੱਕਾ ਤੇ ਸਾਦਾ ਕਰਨਾ, ਮੁੰਡਾ ਵੈਸ਼ਨੂ ਤੇ ਨਸ਼ਾ ਰਹਿਤ। ਨੰਬਰ ਨੋਟ ਕਰੋ ਅਠਾਨਵੇਂ ਸੱਤ ਸੌ ਤਰੇਹਠ ਤਰੇਹਠ ਅੜਤਾਲੀ ਚਾਰ ਸੌ ਸੱਤ। ਅਗਲਾ ਰਿਸ਼ਤਾ ਹੈ ਉਨਾਸੀ ਸੌ ਇਕਿਆਸੀ ਪ੍ਰੋਫਾਈਲ, ਨਾਮ ਹੈ ਰਣਦੀਪ ਸਿੰਘ, ਕਾਸਟ ਜੱਟ ਸਿੱਖ, ਗੋਤ ਹੈ ਢਿੱਲੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਮਰ ਦੋ ਨੌ ਉੱਨੀ ਸੌ ਪਚਾਨਵੇਂ, ਪੜ੍ਹਾਈ plus two pass, study Oman, Dubai, all country, work in truck driver, job ਹੈ ਜੀ ਟਰੱਕ ਡਰਾਈਵਰ। ਪੂਰਾ ਪਰਿਵਾਰ ਗੁਰਸਿੱਖ ਹੈ। ਰਿਸ਼ਤਾ ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਘਰੇਲੂ ਹੋਵੇ। ਨੰਬਰ ਨੋਟ ਕਰੋ ਪਲੱਸ ਨੌਂ ਛੇ ਅੱਠ ਸੱਤ ਨੌਂ ਚਾਰ ਇੱਕ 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 ਦੋ ਚਾਰ। ਅਗਲਾ ਰਿਸ਼ਤਾ ਹੈ ਉਨਾਸੀ ਸੌ ਬਿਆਸੀ ਪ੍ਰੋਫਾਈਲ, ਨਾਮ ਹੈ ਮਨਪ੍ਰੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਤਿੰਨ ਇੱਕ ਉੱਨੀ ਸੌ ਛਿਆਨਵੇਂ, ਪੜ੍ਹਾਈ plus two pass, operation theatre course, ਜ਼ਮੀਨ ਚਾਰ ਕਿੱਲੇ, ਦੋ ਭਰਾ ਨੇ, ਭਰਾ ਮੈਰਿਡ ਆ, ਜ਼ਿਲ੍ਹਾ ਮੋਗਾ, ਮੁੰਡਾ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਸਤਵੰਜਾ ਉਨਤਾਲੀ ਛੇ ਸੌ ਇਕਤਾਲੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਤਿਰਾਸੀ ਪ੍ਰੋਫਾਈਲ ਨੰਬਰ, ਨਾਮ ਹੈ ਸਿੰਘ, ਉਮਰ ਉੱਨੀ ਸੌ ਬਾਨਵੇਂ, ਕਾਸਟ ਹੈ ਜੱਟ ਸਿੱਖ, ਕੱਦ ਪੰਜ ਛੇ, ਪੜ੍ਹਾਈ ਪਲੱਸ ਟੂ ਪਾਸ, ਕੰਮ ਖੇਤੀਬਾੜੀ ਤੇ ਫਾਰਮਿੰਗ ਦਾ। ਸਾਰੀ ਫੈਮਿਲੀ ਜੁਆਇੰਟ ਆ, ਮਤਲਬ ਇਕੱਠਾ ਪਰਿਵਾਰ ਹੈ। ਭਰਾ ਇੱਕ ਇਟਲੀ ਵਿੱਚ ਹੈ, ਇੱਕ ਭੈਣ ਕਜ਼ਨ ਕੈਨੇਡਾ 'ਚ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਪਲੱਸ ਤਿੰਨ ਤਿੰਨ ਨੌਂ ਤਿੰਨ ਦੋ ਅੱਠ ਚਾਰ ਨੌਂ ਅੱਠ ਸੱਤ ਛੇ ਇੱਕ ਸੱਤ। ਅਗਲਾ ਰਿਸ਼ਤਾ ਹੈ ਉਨਾਸੀ ਸੌ ਚੁਰਾਸੀ ਪ੍ਰੋਫਾਈਲ, ਜੱਟ ਸਿੱਖ ਲੜਕਾ ਹੈਗਾ, ਉਮਰ ਨੌਂ ਨੌਂ ਉੱਨੀ ਸੌ ਬਾਨਵੇਂ, ਕੱਦ ਪੰਜ ਦਸ, ਪੜ੍ਹਾਈ graduation and diploma of electricity, ਤਿੰਨ ਕਿੱਲੇ ਜ਼ਮੀਨ ਹੈ, ਦੋ ਭਰਾ ਹੈਗੇ, ਵੈਸ਼ਨੂੰ ਪਰਿਵਾਰ ਆ, ਘਰ ਦਾ ਕਾਰੋਬਾਰ ਹੈ ਜੀ। ਲੜਕੀ ਪੜ੍ਹੀ ਲਿਖੀ ਤੇ ਘਰੇਲੂ ਕੰਮ ਕਰਨ ਵਾਲੀ ਹੋਵੇ, ਘਰ ਪਰਿਵਾਰ ਵਧੀਆ ਹੋਵੇ। ਨੰਬਰ ਨੋਟ ਕਰੋ ਅਠਾਨਵੇਂ ਇੱਕ ਸੌ ਇਕਤਾਲੀ ਬਾਹਠ ਇੱਕ ਸੌ ਸੈਂਤੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਪਚਾਸੀ ਪ੍ਰੋਫਾਈਲ, ਨਾਮ ਹੈ ਕਰਮਜੀਤ ਸਿੰਘ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਨ, ਪੜ੍ਹਾਈ ਬੀ ਸੀ ਏ, ਕੱਦ ਛੇ ਫੁੱਟ, ਜ਼ਮੀਨ ਢਾਈ ਕਿੱਲੇ, ਕੰਮ ਡੈਰੀ ਤੇ ਦੁੱਧ ਦਾ ਪ੍ਰੋਡਕਟਸ ਪ੍ਰੋਡਕਸ਼ਨਸ, ਇੱਕ ਭਰਾ ਹੈਗਾ ਜੀ, ਨੌ ਭੈਣ, ਮਾਤਾ ਪਿਤਾ, ਉਮਰ ਤੀਹ ਸਾਲ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਬਿਆਸੀ ਛੇ ਸੌ ਅਠਤਾਲੀ ਉਨੱਤੀ ਅੱਠ ਸੌ। ਅਗਲਾ ਰਿਸ਼ਤਾ ਹੈ ਜੀ ਉਨਾਸੀ ਸੌ ਛਿਆਸੀ ਪ੍ਰੋਫਾਈਲ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਚੁਰਾਨਵੇਂ, ਜ਼ਮੀਨ ਚਾਰ ਕਿੱਲੇ ਆ, ਪੰਜ ਭੈਣਾਂ ਮੈਰਿਡ ਹੈ ਜੀ, ਮਾਤਾ ਪਿਤਾ ਜੀ ਨੇ, ਮਾਤਾ ਜੀ ਹਾਰਟ ਦੇ ਪੇਸ਼ੈਂਟ ਹੈ ਜੀ, ਕੱਦ ਛੇ ਫੁੱਟ, ਡਿਮਾਂਡ ਕੋਈ ਨਹੀਂ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੁੰਡਾ ਨਸ਼ਾ ਰਹਿਤ ਹੈ, ਜ਼ਿਲ੍ਹਾ ਮੋਗਾ। ਰਿਸ਼ਤਾ ਸਿਰਫ ਪੰਜਾਹ ਕੁ ਕਿਲੋਮੀਟਰ ਤੱਕ ਹੀ ਹੋਵੇ। ਨੰਬਰ ਨੋਟ ਕਰੋ ਚੁਰਾਨਵੇਂ ਛੇ ਸੌ ਸਤਵੰਜਾ ਅਠੱਤਰ ਤਿੰਨ ਸੌ ਤਰਤਾਲੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਸਤਾਸੀ ਪ੍ਰੋਫਾਈਲ, ਨਾਮ ਹੈ ਜੀ ਸਿੰਘ, ਮੁੰਡਾ ਦੁਬਈ ਡਰਾਈਵਰ ਆ, ਹੁਣ ਪਿੰਡ ਆਇਆ ਹੋਇਆ ਰਿਸ਼ਤੇ ਲਈ। ਦੋਵੇਂ ਭਰਾ ਨੇ, ਮਾਂ ਪਿਓ ਨਹੀਂ ਹਨ। ਤਰਨਤਾਰਨ ਸ਼ਹਿਰ ਵਿੱਚ ਕੋਠੀ ਪਾਈ ਆ। ਪੜ੍ਹਾਈ ਪਲੱਸ ਟੂ, ਉਮਰ ਸਤਾਈ ਸਾਲ, ਮੰਗ ਡਿਮਾਂਡ ਕੋਈ ਨਹੀਂ ਜੀ। ਕੁੜੀ ਸੋਹਣੀ ਤੇ ਜਵਾਨ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ, ਵਧੀਆ ਪਰਿਵਾਰ ਆ। ਮੁੰਡਾ ਨਸ਼ਾ ਰਹਿਤ ਆ। ਪਰਿਵਾਰ ਪਰਿਵਾਰ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਚਾਲੀ ਪੰਤਾਲੀ ਛੇ ਸੌ ਤੇਈ। ਅਗਲਾ ਰਿਸ਼ਤਾ ਹੈ ਉਨਾਸੀ ਸੌ ਅਠਾਸੀ ਪ੍ਰੋਫਾਈਲ, ਨਾਮ ਹੈ ਸੁਖਮੀਤ ਸਿੰਘ, ਉਮਰ ਦੋ ਇੱਕ ਉੱਨੀ ਸੌ ਛਿਆਨਵੇਂ, ਪੜ੍ਹਾਈ graduation with C N C operator, Now work in limited global factory in C N C operated. Caste Ravidasi Sikh, ਗੋਤ ਹੈ ਕੈਂਥ ਜੀ। ਦੋ ਭੈਣਾਂ ਨੇ, ਇੱਕ ਭੈਣ ਵਨ ਅਨਮੈਰਿਡ। ਮੰਗ ਕੋਈ ਨਹੀਂ, ਅਨ ਓਨ ਹਾਊਸ ਹੈ ਜੀ, ਵਧੀਆ ਨਵਾਂ ਘਰ ਬਣਿਆ ਹੋਇਆ। ਮੁੰਡਾ ਮੋਨਾ ਤੇ ਨਸ਼ਾ ਰਹਿਤ। ਨੰਬਰ ਨੋਟ ਕਰੋ ਉਨਾਸੀ ਜ਼ੀਰੋ ਬਵੰਜਾ ਵੀਹ ਜ਼ੀਰੋ ਜ਼ੀਰੋ ਇੱਕ। ਅਗਲਾ ਰਿਸ਼ਤਾ ਹੈ ਉਨਾਸੀ ਸੌ ਉਨਾਨਵੇਂ ਪ੍ਰੋਫਾਈਲ, ਨਾਮ ਹੈ ਸਿੰਘ ਵੈਸ਼ਨੂ ਮੁੰਡਾ ਗਾ, ਪਤਾ ਜ਼ਿਲ੍ਹਾ ਇਹਨਾਂ ਦਾ ਤਰਨਤਾਰਨ ਸਾਹਿਬ ਆ, ਕਾਸਟ ਹੈ ਜੱਟ ਸਿੱਖ, ਗੋਤ ਭੁੱਲਰ, ਪੜ੍ਹਾਈ ਐਮ ਐਸ ਸੀ I T, ਕੱਦ ਛੇ ਫੁੱਟ, ਉਮਰ ਹੈ ਜੀ ਉੱਨੀ ਸੌ ਮਾਰਚ ਉੱਨੀ ਸੌ ਸਤਾਨਵੇਂ, ਐਮ ਐਸ ਸੀ I T, ਕੱਦ ਛੇ ਫੁੱਟ, ਉਮਰ ਮਾਰਚ ਉੱਨੀ ਸੌ ਸਤਾਨਵੇਂ, ਜ਼ਮੀਨ ਚਾਰ ਕਿੱਲੇ, ਕੰਮ ਪ੍ਰਾਈਵੇਟ ਜੌਬ ਅਤੇ ਖੇਤੀਬਾੜੀ। ਭਰਾ ਕੋਈ ਨਹੀਂ, ਭੈਣ ਇੱਕ ਵਿਆਹੀ ਹੈ ਜੀ, ਉਹ ਯੂਕੇ ਗਈ ਹੈ। ਮਾਤਾ retired teacher, M M D P Ed ਜੀ। ਪਿਤਾ ਐਕਸਪਾਇਰ ਹੈ। ਰਿਸ਼ਤਾ ਸਧਾਰਨ ਪਰਿਵਾਰ ਦੀ ਸੰਸਕਾਰੀ ਲੜਕੀ ਦੀ ਲੋੜ ਹੈ। ਲੜਕੀ ਘੱਟੋ ਘੱਟ ਪਲੱਸ ਟੂ ਪਾਸ ਹੋਵੇ ਤੇ ਨਾਲ ਹੀ ਕੋਈ ਡਿਪਲੋਮਾ ਕੀਤਾ ਹੋਵੇ। ਕੱਦ ਲੜਕੀ ਦਾ ਪੰਜ ਚਾਰ ਤੋਂ ਘੱਟ ਨਾ ਹੋਵੇ। ਵਿਆਹ ਸਿੰਪਲ ਹੋਵੇਗਾ। ਨੰਬਰ ਨੋਟ ਕਰੋ ਉਨਾਨਵੇਂ ਛੇ ਸੌ ਇਕਿਆਸੀ ਬਾਨਵੇਂ ਸੱਤ ਸੌ ਸਤੱਤਰ। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਹਰਮਨਦੀਪ ਸਿੰਘ, ਉਨਾਸੀ ਸੌ ਅੱਸੀ ਪ੍ਰੋਫਾਈਲ ਹੈ, ਕੈਨੇਡਾ ਸਿਟੀਜ਼ਨ, ਵੈਲ ਸੈਟਲ, ਉਮਰ ਚੌਦਾਂ ਇੱਕ ਉੱਨੀ ਸੌ ਪਚਾਨਵੇਂ, ਪੜ੍ਹਾਈ ਮਾਸਟਰ ਇਨ ਕੰਪਿਊਟਰ ਸਾਇੰਸ, ਜ਼ਿਲ੍ਹਾ ਗੁਰਦਾਸਪੁਰ, ਫਾਦਰ ਮਦਰ ਐਂਡ ਛੋਟਾ ਭਰਾ study master in computer science from Canada. ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ। ਨੰਬਰ ਨੋਟ ਕਰੋ ਬਾਹਠ ਅੱਠ ਸੌ ਅੱਠ ਪੰਦਰਾਂ ਇੱਕ ਸੌ ਪੈਂਹਠ। ਅਗਲਾ ਰਿਸ਼ਤਾ ਮੁੰਡੇ ਦਾ ਜੀ ਉਨਾਸੀ ਸੌ ਇਕਾਨਵੇਂ ਪ੍ਰੋਫਾਈਲ, ਨਾਮ ਹੈ ਗੁਰਚਰਨ ਸਿੰਘ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਹਾਈਟ ਪੰਜ ਅੱਠ, ਪੜ੍ਹਾਈ B A pass, job private job as a manager. Family 'ਚ ਮਾਤਾ ਪਿਤਾ, ਦੋ ਭੈਣਾਂ ਨੇ, ਬ੍ਰਦਰ ਕੋਈ ਨਹੀਂ, ਦੋ ਸਿਸਟਰ ਮੈਰਿਡ ਨੇ। ਮਾਤਾ ਜੀ ਹਾਊਸ ਵਾਈਫ, ਪਿਤਾ ਜੀ ਖੇਤੀਬਾੜੀ, ਸੈਲਰੀ ਤੀਹ ਹਜ਼ਾਰ ਹੈ, ਜ਼ਮੀਨ ਸਾਢੇ ਤਿੰਨ ਕਿੱਲੇ। ਮੁੰਡਾ ਮੋਨਾ ਤੇ ਨਸ਼ਾ ਰਹਿਤ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿੰਪਲ ਹੋਵੇ, ਘਰੇਲੂ ਕੰਮਕਾਰ ਸਾਰਾ ਘਰ ਦਾ ਜਾਣਦੀ ਹੋਵੇ। ਨੰਬਰ ਨੋਟ ਕਰੋ ਪਚਾਸੀ ਚਾਰ ਸੌ ਅਠਤਾਲੀ ਸਤਾਸੀ ਪੰਜ ਸੌ ਚੁਹੱਤਰ। ਅਗਲਾ ਰਿਸ਼ਤਾ ਹੈ ਜੀ ਉਨਾਸੀ ਸੌ ਬਾਨਵੇਂ ਪ੍ਰੋਫਾਈਲ, ਨਾਮ ਹੈ ਰਵਿੰਦਰਪਾਲ ਸਿੰਘ, ਉਮਰ ਉੱਨੀ ਸੌ ਪਚਾਨਵੇਂ, ਪੜ੍ਹਾਈ ਨਾਈਨਥ ਪਾਸ, ਕਾਸਟ ਹੈ ਜੱਟ ਸਿੱਖ, ਕੱਦ ਪੰਜ ਪੰਜ, ਜ਼ਮੀਨ ਤਿੰਨ ਕਿੱਲੇ, ਕੰਮਕਾਰ ਪੇਂਟਰ ਦਾ ਤੇ ਲੱਕੜ ਦਾ, ਜ਼ਿਲ੍ਹਾ ਜਲੰਧਰ, ਗੋਤ ਢਿੱਲੋਂ। ਜ਼ਰੂਰਤ ਆ ਸਮਝਦਾਰ ਘਰੇਲੂ ਕੁੜੀ ਦੀ, ਮੰਗ ਕੋਈ ਨਹੀਂ, ਮੁੰਡਾ ਮੋਨਾ ਤੇ ਨਸ਼ਾ ਰਹਿਤ। ਮਾਤਾ ਪਿਤਾ ਨੇ ਅੰਮ੍ਰਿਤਧਾਰੀ, ਇੱਕ ਭੈਣ ਮੈਰਿਡ ਹੈ, ਇੱਕ ਭਰਾ ਮੈਰਿਡ।
ਨੰਬਰ ਨੋਟ ਕਰੋ ਜੀ, ਪਚਾਨਵੇਂ ਜ਼ੀਰੋ ਗਿਆਰਾਂ ਉਨਾਨਵੇਂ ਪੰਜ ਸੌ ਚਾਲੀ, ਇਹ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਉਨਾਸੀ ਸੌ ਤਿਰਾਨਵੇਂ ਪ੍ਰੋਫਾਈਲ, ਨਾਮ ਹੈ ਸਰਬਜੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਜ਼ਿਲ੍ਹਾ ਬਰਨਾਲਾ, ਜਨਮ ਗਿਆਰਾਂ ਨੌ ਉੱਨੀ ਸੌ ਨੜਿਨਵੇਂ, ਕੱਦ ਪੰਜ ਦਸ, ਪਰਿਵਾਰ 'ਚ ਚਾਚਾ ਜੀ ਹੈ, ਮਾਤਾ ਪਿਤਾ ਨੇ, ਦੋ ਭਰਾ ਨੇ। ਲੋੜ ਆ ਰਿਸ਼ਤਾ ਜੱਟ ਸਿੱਖ ਪਰਿਵਾਰ ਤੋਂ ਹੋਵੇ। ਜ਼ਮੀਨ ਮੁੰਡੇ ਨੂੰ ਢਾਈ ਕਿੱਲੇ ਤੱਕ ਆਉਂਦੀ ਹੈ ਜੀ। ਮੁੰਡਾ ਨਸ਼ਾ ਰਹਿਤ ਆ, ਵਧੀਆ ਪਰਿਵਾਰ ਆ। ਪਰਿਵਾਰ ਦਾ ਨੰਬਰ ਹੈ ਬਾਹਠ ਤਿੰਨ ਸੌ ਨੜਿਨਵੇਂ ਬਹੱਤਰ ਨੌ ਸੌ ਪੰਜ। ਅਗਲਾ ਰਿਸ਼ਤਾ ਹੈ ਉਨਾਸੀ ਸੌ ਚੁਰਾਨਵੇਂ, ਨਾਮ ਹੈ ਪਿੰਦਰ ਸਿੰਘ, ਉਮਰ ਛੇ ਦਸ ਦੋ ਹਜ਼ਾਰ ਦੋ ਦਾ ਬਰਥ, ਕੱਦ ਪੰਜ ਦਸ, ਜ਼ਿਲ੍ਹਾ ਫਰੀਦਕੋਟ। ਮੁੰਡਾ ਸਾਈਪਰਸ 'ਚ ਯੂਰਪ ਕੰਟਰੀ ਹੈ, ਵਧੀਆ ਸੈਲਰੀ ਹੈ। ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ, ਵਧੀਆ ਘਰ ਤੇ ਪਰਿਵਾਰ ਹੈ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ, ਬਾਹਠ ਅੱਠ ਸੌ ਬੱਤੀ ਪਚੱਤਰ ਅੱਠ ਸੌ ਚੌਂਤੀ। ਅਗਲਾ ਰਿਸ਼ਤਾ ਹੈ ਉਨਾਸੀ ਸੌ ਪਚਾਨਵੇਂ ਪ੍ਰੋਫਾਈਲ, ਨਾਮ ਹੈ ਹਰਸ਼ਵਿੰਦਰ ਸਿੰਘ, ਉਮਰ ਦਸ ਦਸ ਉੱਨੀ ਸੌ ਪਚਾਨਵੇਂ, ਜ਼ਮੀਨ ਸਾਢੇ ਤਿੰਨ ਤਿੰਨ ਕਿੱਲੇ ਮੁੰਡੇ ਕੋਲ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਭਰਾ ਕੈਨੇਡਾ ਗਾ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਘਰ ਬਣਿਆ ਹੋਇਆ। ਕੁੜੀ ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕੁੜੀ ਪੰਜਾਬ ਹੀ ਹੋਵੇ, ਮੁੰਡਾ ਪੰਜਾਬ ਹੈ, ਵਧੀਆ ਕਾਰੋਬਾਰ ਹੈ। ਨੰਬਰ ਨੋਟ ਕਰੋ, ਅਠਾਸੀ ਜ਼ੀਰੋ ਗਿਆਰਾਂ ਬਵੰਜਾ ਜ਼ੀਰੋ ਜ਼ੀਰੋ ਜ਼ੀਰੋ। ਅਗਲਾ ਰਿਸ਼ਤਾ ਹੈ ਉਨਾਸੀ ਸੌ ਛਿਆਨਵੇਂ, ਨਾਮ ਹੈ ਤਜਿੰਦਰ ਕਲੇਰ, ਉਮਰ ਇਕਤਾਲੀ ਸਾਲ, ਅਨਮੈਰਿਡ, ਕਾਸਟ ਹੈ ਰਵਿਦਾਸੀਆ ਸਿੱਖ, ਪੜ੍ਹਾਈ M A history, private job and on off shop Jalandhar, simple marriage, no demands। ਦੋ ਸਿਸਟਰ ਯੂਕੇ ਮੈਰਿਡ ਹੈ ਜੀ, ਫਾਦਰ ਐਕਸਪਾਇਰ ਹੈ। ਮੁੰਡਾ ਪੱਗ ਬੰਨ੍ਹਦਾ ਗਾ, ਕੱਦ ਪੰਜ ਛੇ ਆ। ਰਿਸ਼ਤਾ ਕੁੜੀ ਸਿੰਪਲ ਘਰੇਲੂ ਹੋਵੇ। ਨੰਬਰ ਨੋਟ ਕਰੋ, plus double four double seven six three seven nine two double four zero। ਅਗਲਾ ਰਿਸ਼ਤਾ ਹੈ ਉਨਾਸੀ ਸੌ ਸਤਾਨਵੇਂ ਪ੍ਰੋਫਾਈਲ, ਨਾਮ ਹੈ ਜੀ ਨਿਰਮਲ ਸਿੰਘ, ਉਮਰ ਬਾਈ ਅਪ੍ਰੈਲ ਉੱਨੀ ਸੌ ਪਚਾਨਵੇਂ, ਪੜ੍ਹਾਈ ਬੀਟੈਕ ਗ੍ਰੈਜੂਏਟਡ, ਜ਼ਮੀਨ ਸਾਢੇ ਤਿੰਨ ਕਿੱਲੇ, ਇੱਕ ਕੰਬਾਈਨ ਹੈ ਜੀ। Sister Canada, government job in family ਚ ਮਾਤਾ ਪਿਤਾ, ਸਮਾਲ ਫੈਮਿਲੀ ਆ, ਏਰੀਆ ਕੋਟਕਪੂਰਾ। ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, plus one four three seven double two four eight nine eight one। ਅਗਲਾ ਰਿਸ਼ਤਾ ਹੈ ਉਨਾਸੀ ਸੌ ਅਠਾਨਵੇਂ, ਨਾਮ ਹੈ ਹਰਮਨਦੀਪ ਸਿੰਘ, ਕਾਸਟ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ ਪਲੱਸ ਟੂ, ਆਈਟੀਆਈ ਪਲੰਬਰ, ਜ਼ਮੀਨ ਛੇ ਕਿੱਲੇ, ਕੰਮ ਖੇਤੀਬਾੜੀ, ਵੀਹ ਕਿੱਲੇ ਦੀ ਖੇਤੀ ਕਰਦਾ ਹੈਗਾ ਜੀ। ਕੈਨੇਡਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਹੈਗਾ, ਦੋ ਮੰਥ ਗਿਆ ਨੂੰ ਹੋ ਗਏ ਕੈਨੇਡਾ।
ਮੁੰਡਾ ਦੋ ਮੰਥ ਗਿਆ ਸੀ ਪਹਿਲਾਂ ਕੈਨੇਡਾ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ। ਨੰਬਰ ਨੋਟ ਕਰੋ ਸੱਤ ਜ਼ੀਰੋ ਜ਼ੀਰੋ ਨੌਂ ਸੱਤ ਪੰਜ ਛੇ ਸੱਤ ਸੱਤ ਛੇ। ਅਗਲਾ ਰਿਸ਼ਤਾ ਹੈ ਉਨਾਸੀ ਸੌ ਨੜਿੰਨਵੇਂ ਪ੍ਰੋਫਾਈਲ, ਨਾਮ ਹੈ ਕਰਨਪ੍ਰੀਤ ਸਿੰਘ, ਉਮਰ ਚੌਦਾਂ ਦਸ ਉੱਨੀ ਸੌ ਸਤਾਨਵੇਂ, ਜ਼ਿਲ੍ਹਾ ਅੰਮ੍ਰਿਤਸਰ, ਜੌਬ ਹੈ ਇੰਡੀਅਨ ਆਰਮੀ, ਫਾਦਰ ਸੂਬੇਦਾਰ ਰਿਟਾਇਰ, ਮਾਤਾ ਜੀ ਹਾਊਸਵਾਈਫ, ਦੋ ਬ੍ਰਦਰ ਸਿਸਟਰ, ਬ੍ਰਦਰ ਮੈਰਿਡ, ਜ਼ਮੀਨ ਤਿੰਨ ਕਿੱਲੇ। ਮੁੰਡਾ ਸਿੱਖ ਸਰਦਾਰ ਤੇ ਸੋਹਣਾ ਗਾ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਦਾ ਹੋਵੇ। ਨੰਬਰ ਨੋਟ ਕਰੋ ਜੀ ਅਠਾਨਵੇਂ ਇੱਕ ਪੰਜਾਹ ਜ਼ੀਰੋ ਇਕਾਨਵੇਂ ਜ਼ੀਰੋ ਅੱਠ। ਇਹ ਸੀ ਅੱਜ ਦੇ ਨਵੇਂ ਰਿਸ਼ਤੇ ਜੀ, ਜਿਹੜੇ ਕਿ ਐਡ ਦੇ ਵਿੱਚ ਬੋਲੇ ਆਂਗੇ। ਬਾਕੀ ਮੁਬਾਰਕਾਂ ਉਹਨਾਂ ਨੂੰ ਜੀ। ਬਾਰਾਂ ਰਿਸ਼ਤੇ ਸਾਡੇ ਇੰਸਟਾਗ੍ਰਾਮ ਚੈਨਲ ਤੇ ਹੋਏ ਆ ਜੀ, ਜਿਨ੍ਹਾਂ ਨੇ ਸਾਡੇ ਤੋਂ ਐਡ ਕਟਵਾਈ ਹੈਗੀ ਆਪਣੇ ਬੇਟਿਆਂ ਦੀ, ਵੀ ਸਾਡੇ ਬੇਟੇ ਦਾ ਰਿਸ਼ਤਾ ਤੁਹਾਡੇ ਇੱਕ ਛੋਟੀ ਜਿਹੀ ਐਡ ਲਗਾਉਣ ਨਾਲ ਹੋਇਆ ਹੈਗਾ। ਤੁਸੀਂ ਵੀ ਆਪਦੇ ਰਿਸ਼ਤੇ ਦੀ ਘਰ ਬੈਠ ਕੇ ਐਡ ਲਗਵਾ ਸਕਦੇ ਹੋ, ਕਿਉਂਕਿ ਇਸ ਵਿੱਚ ਸਾਡੀ ਰਿਸ਼ਤਾ ਕਰਾਉਣ ਦੀ ਐਕਸਟਰਾ ਹੋਰ ਕੋਈ ਫੀਸ ਨਹੀਂ ਹੁੰਦੀ ਜੀ। ਅਸੀਂ ਸਿਰਫ ਐਡ ਲਗਾ ਕੇ ਪਰਿਵਾਰਾਂ ਨੂੰ ਰਿਸ਼ਤੇ ਮੈਚ ਕਰਕੇ ਦਿੰਨੇ ਆ ਜੀ। ਅਗਲਾ ਰਿਸ਼ਤਾ ਦੇਖੋ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ, ਕੈਨੇਡਾ ਪੀਆਰ ਸਿਟੀਜ਼ਨ, ਲੜਕੀ ਸੁੰਦਰ ਤੇ ਚੰਗੇ ਸੰਸਕਾਰ, ਸਮਝਦਾਰ, ਏਰੀਆ ਬਠਿੰਡਾ, ਉਮਰ ਪੈਂਤੀ ਸਾਲ, ਕੱਦ ਪੰਜ ਅੱਠ, ਗੋਤ ਆ ਸਿੱਧੂ, ਪੜ੍ਹਾਈ ਬੈਚਲਰ ਡਿਗਰੀ, ਨੌਕਰੀ ਹੈ ਜੀ ਐਡਮਿੰਟਨ, ਵਰਕ ਸਿਟੀਜ਼ਨ ਆਫਿਸਰ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਕੈਨੇਡਾ, ਇੱਕ ਭੈਣ ਪੰਜਾਬ, ਦੋਵੇਂ ਵਿਆਹੀਆਂ ਹੋਈਆਂ ਸੀ, ਰਿਹਾਇਸ਼ Toronto Canada. Short time divorce ਹੈ ਜੀ। ਡਿਮਾਂਡ ਹੈ ਲੜਕਾ ਨਸ਼ਾ ਰਹਿਤ ਹੋਵੇ, ਲੜਕਾ ਸਰਕਾਰੀ ਸੰਸਕਾਰੀ ਤੇ ਸੋਹਣਾ ਸਿਆਣਾ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਜੱਟ ਸਿੱਖ ਪੰਜਾਬ ਤੋਂ ਜਾਂ ਕੈਨੇਡਾ ਤੋਂ ਹੋਵੇ। ਅਨਮੈਰਿਡ ਜਾਂ ਡਿਵੋਰਸ ਵਾਲੇ ਸੰਪਰਕ ਕਰ ਸਕਦੇ ਆ। ਚੰਗੇ ਸੰਸਕਾਰਾਂ ਤੇ ਇੱਜ਼ਤਦਾਰ ਵਾਲਾ ਪਰਿਵਾਰ ਹੋਵੇ। ਪਰਿਵਾਰ ਦਾ ਨੰਬਰ ਹੈ ਜੀ ਪਲੱਸ ਇੱਕ ਛੇ ਚਾਰ ਸੱਤ ਤਿੰਨ ਤਿੰਨ ਜ਼ੀਰੋ ਜ਼ੀਰੋ ਸੱਤ ਤਿੰਨ ਇੱਕ। ਇਹ ਸੀ ਅੱਜ ਦੇ ਕੁੜੀਆਂ ਦੇ ਰਿਸ਼ਤੇ ਜੀ। ਤੁਸੀਂ ਪਰਿਵਾਰਾਂ ਨਾਲ ਡਾਇਰੈਕਟ ਗੱਲ ਕਰਕੇ ਆਪਦੇ ਰਿਸ਼ਤੇ ਦੀ ਗੱਲਬਾਤ ਕਰਨੀ ਹੈ ਜੀ। ਚੰਗੀ ਤਰ੍ਹਾਂ ਪਹਿਲਾਂ ਜਾਂਚ ਪੜਤਾਲ ਕਰ ਲਿਆ ਕਰੋ ਜੀ, ਉਸ ਤੋਂ ਬਾਅਦ ਪਰਿਵਾਰ ਨਾਲ ਗੱਲਬਾਤ ਕਰਨੀ ਹੈ। ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਤੇ Instagram channel ਨੂੰ ਫੋਲੋ ਜ਼ਰੂਰ ਕਰ ਲਿਓ, ਜਿਹੜੇ ਭੈਣ ਭਰਾ ਨਵੇਂ ਜੁੜ ਰਹੇ ਹੈਗੇ, ਤਾਂ ਜੋ ਨਵੇਂ ਰਿਸ਼ਤਿਆਂ ਦੀ ਜਿਹੜੀ ਨੋਟਿਸ ਆ, ਜਿਹੜੀ ਨੋਟੀਫਿਕੇਸ਼ਨ ਆ, ਉਹ ਤੁਹਾਡੇ ਤੱਕ ਪਹੁੰਚ ਸਕਣ ਜੀ।